ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਦੇ ਹਾਂ ਘਰ ਵਿੱਚ ਦੇਸੀ ਘਿਓ ਦੀ ਜੋਤ ਕਿਉਂ ਜਗਾਉਣੀ ਚਾਹੀਦੀ ਹੈ। ਜਦੋਂ ਅਸੀਂ ਘਰ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਤਾਂ ਉਹ ਸਿਰਫ ਰੋਸ਼ਨੀ ਹੀ ਨਹੀਂ, ਸਗੋਂ ਘਰ ਵਿੱਚ ਇਲਾਹੀ ਬਰਕਤਾਂ ਅਤੇ ਸ਼ਾਂਤੀ ਦਾ ਰਾਹ ਵੀ ਖੋਲ੍ਹਦੀ ਹੈ। ਸ਼ਰਧਾ ਨਾਲ ਜਗਾਈ ਗਈ ਜੋਤ ਘਰ ਵਿੱਚ ਰਿਜ਼ਕ ਅਤੇ ਸੁੱਖ ਸ਼ਾਂਤੀ ਵਧਾਉਂਦੀ ਹੈ। ਜਦੋਂ ਅਸੀਂ ਜੋਤ ਦੇ ਸਾਹਮਣੇ ਬੈਠ ਕੇ ਧਿਆਨ ਲਗਾਉਂਦੇ ਹਾਂ, ਤਾਂ ਸਾਡੇ ਅੰਦਰੋਂ ਮਾੜੇ ਵਿਚਾਰ ਨਿਕਲ ਜਾਂਦੇ ਹਨ ਅਤੇ ਪਰਮਾਤਮਾ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਦੇਸੀ ਘਿਓ ਦੀ ਜੋਤ ਨਾਲ ਵਾਤਾਵਰਣ ਸ਼ੁੱਧ ਹੁੰਦਾ ਹੈ ਅਤੇ ਮਨ ਨੂੰ ਇੱਕ ਅਜੀਬ ਜਿਹਾ ਸਕੂਨ ਮਿਲਦਾ ਹੈ। ਬਾਬਾ ਦੀਪ ਜੀ ਦੀ ਸ਼ਹਾਦਤ ਅਤੇ ਉਹਨਾਂ ਦੀ ਜੀਵਨੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਅੰਦਰ ਨਾਮ ਦੀ ਜੋਤ ਜਗਦੀ ਹੈ, ਤਾਂ ਇਨਸਾਨ ਅਸੰਭਵ ਨੂੰ ਵੀ ਸੰਭਵ ਕਰ ਦਿੰਦਾ ਹੈ। ਬਾਬਾ ਦੀਪ ਸਿੰਘ ਜੀ ਦਾ ਜੀਵਨ ਖੁਦ ਹੀ ਇੱਕ ਮਹਾਨ ਜੋਤ ਵਰਗਾ ਹੈ, ਜਿਸ ਨੇ ਸਿੱਖ ਕੌਮ ਨੂੰ ਰੋਸ਼ਨੀ ਦਿੱਤੀ ਹੈ। ਬਾਬਾ ਜੀ ਦਮਦਮਾ ਸਾਹਿਬ ਵਿਖੇ ਗੁਰਬਾਣੀ ਲਿਖਣ ਦੀ ਸੇਵਾ ਕਰਦੇ ਸਨ। ਕਹਿੰਦੇ ਹਨ ਕਿ ਉਹ ਸਾਰੀ-ਸਾਰੀ ਰਾਤ ਦੀਵੇ ਦੀ ਲੋਅ ਵਿੱਚ ਗੁਰਬਾਣੀ ਲਿਖਦੇ ਅਤੇ ਪੜ੍ਹਦੇ ਸਨ। ਜਦੋਂ ਉਹਨਾਂ ਨੇ ਸਿਰ ਤਲੀ ਤੇ ਰੱਖ ਕੇ ਲੜਨ ਦਾ ਪ੍ਰਣ ਲਿਆ, ਤਾਂ ਉਹਨਾਂ ਦੇ ਅੰਦਰ ਜਗ ਰਹੀ ਅਕਾਲ ਪੁਰਖ ਦੀ ਜੋਤ ਦਾ ਹੀ ਪ੍ਰਤਾਪ ਸੀ। ਬਾਬਾ ਜੀ ਦੇ ਨਾਮ ਦੀ ਜੋਤ ਜਗਾਉਣ ਨਾਲ ਘਰ ਵਿੱਚੋਂ ਡਰ, ਭੈ ਅਤੇ ਬਿਮਾਰੀਆਂ ਦਾ ਨਾਸ ਹੁੰਦਾ ਹੈ। ਇਹ ਸਾਨੂੰ ਬਹਾਦਰੀ ਅਤੇ ਸੱਚ ਦੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਦਿੰਦੀ ਹੈ। ਸ਼ਰਧਾ ਨਾਲ ਕੀਤੀ ਅਰਦਾਸ ਅਤੇ ਜਗਾਈ ਜੋਤ ਨਾਲ ਘਰ ਦੇ ਭੰਡਾਰ ਭਰਪੂਰ ਰਹਿੰਦੇ ਹਨ। ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਅੰਮ੍ਰਿਤਸਰ ਵਿਖੇ ਸ਼ਹੀਦ ਗੰਜ ਸਾਹਿਬ ਵਿੱਚ ਲੱਖਾਂ ਸੰਗਤਾਂ ਜੋਤਾਂ ਜਗਾ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਸਿੱਖ ਧਰਮ ਵਿੱਚ ਜੋਤ ਜਗਾਉਣ ਦਾ ਮਹੱਤਵ ਬਹੁਤ ਹੀ ਡੂੰਘਾ ਅਤੇ ਅਧਿਆਤਮਿਕ ਹੈ। ਗੁਰਬਾਣੀ ਵਿੱਚ ਜੋਤ ਨੂੰ ਪਰਮਾਤਮਾ ਦੇ ਨੂਰ ਅਤੇ ਗਿਆਨ ਦਾ ਪ੍ਰਤੀਕ ਮੰਨਿਆ ਗਿਆ ਹੈ। ਸਿੱਖੀ ਵਿੱਚ ਜੋਤ ਜਗਾਉਣ ਦਾ ਸਭ ਤੋਂ ਵੱਡਾ ਭਾਵ ਹੈ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨਾ। ਜਿਵੇਂ ਇੱਕ ਦੀਵਾ ਹਜ਼ਾਰਾਂ ਸਾਲ ਦੇ ਹਨੇਰੇ ਨੂੰ ਖਤਮ ਕਰ ਦਿੰਦਾ ਹੈ, ਤਿਵੇਂ ਹੀ ਗੁਰੂ ਦੀ ਸਿੱਖਿਆ ਸਾਡੇ ਹਿਰਦੇ ਵਿੱਚ ਗਿਆਨ ਦੀ ਜੋਤ ਜਗਾਉਂਦੀ ਹੈ। ਗੁਰਮੁਖ ਜੋਤ ਪਰਗਾਸ ਹੋਏ। ਗੁਰੂ ਦੇ ਰਾਹੀਂ ਅੰਦਰੂਨੀ ਜੋਤ ਦਾ ਪ੍ਰਕਾਸ਼ ਹੁੰਦਾ ਹੈ। ਮੰਨਿਆ ਜਾਂਦਾ ਹੈ, ਜਿੱਥੇ ਜੋਤ ਸ਼ਰਧਾ ਨਾਲ ਜਗਦੀ ਹੈ ਅਤੇ ਪਾਠ ਹੁੰਦਾ ਹੈ, ਉੱਥੇ ਬਰਕਤ ਰਹਿੰਦੀ ਹੈ ਅਤੇ ਨਕਾਰਾਤਮਕ ਸ਼ਕਤੀਆਂ ਦੂਰ ਰਹਿੰਦੀਆਂ ਹਨ।
ਜਦੋਂ ਅਸੀਂ ਰੋਜ਼ ਜੋਤ ਜਗਾ ਕੇ ਨਾਮ ਸਿਮਰਨ, ਨਿਤਨੇਮ ਕਰਦੇ ਹਾਂ, ਤਾਂ ਜੋਤ ਦੀ ਲਾਟ ਸਾਡੇ ਮਨ ਨੂੰ ਟਿਕਾਉਣ ਵਿੱਚ ਮਦਦ ਕਰਦੀ ਹੈ। ਇਹ ਸਾਨੂੰ ਪਰਮਾਤਮਾ ਦੇ ਧਿਆਨ ਵਿੱਚ ਜੁੜਨ ਲਈ ਇਕਾਗਰਤਾ ਬਖਸ਼ਦੀ ਹੈ। ਗੁਰੂ ਘਰਾਂ ਵਿੱਚ ਅਤੇ ਘਰਾਂ ਦੇ ਸੁਖਾਸਨ ਸਥਾਨ 'ਤੇ ਜੋਤ ਜਗਾਉਣਾ ਗੁਰੂ ਸਾਹਿਬ ਪ੍ਰਤੀ ਸਾਡੇ ਸਤਿਕਾਰ ਅਤੇ ਪ੍ਰੇਮ ਨੂੰ ਦਰਸਾਉਂਦਾ ਹੈ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਕਾਲ ਪੁਰਖ ਦਾ ਨੂਰ ਹਰ ਵੇਲੇ ਸਾਡੇ ਅੰਗ-ਸੰਗ ਹੈ। ਬਾਹਰਲੀ ਜੋਤ ਸਾਨੂੰ ਇਸ਼ਾਰਾ ਕਰਦੀ ਹੈ ਕਿ ਅਸੀਂ ਆਪਣੇ ਅੰਦਰ ਦੀ ਜੋਤ ਨੂੰ ਜਗਾਈਏ। ਗੁਰੂ ਸਾਹਿਬ ਕਹਿੰਦੇ ਹਨ, "ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।" ਹੇ ਮਨ, ਤੂੰ ਉਸ ਪਰਮਾਤਮਾ ਦਾ ਹੀ ਰੂਪ ਹੈ, ਆਪਣੇ ਅਸਲੇ ਨੂੰ ਪਛਾਣ। ਜੋਤ ਜਗਾਉਣਾ ਸਿਰਫ਼ ਇੱਕ ਰਸਮ ਨਹੀਂ, ਸਗੋਂ ਇਹ ਸ਼ਰਧਾ, ਸੇਵਾ ਅਤੇ ਗਿਆਨ ਦਾ ਮਾਰਗ ਹੈ। ਬਾਬਾ ਦੀਪ ਸਿੰਘ ਜੀ ਵਰਗੇ ਮਹਾਨ ਸ਼ਹੀਦਾਂ ਨੇ ਵੀ ਆਪਣੇ ਅੰਦਰ ਇਸੇ ਨਾਮ ਦੀ ਜੋਤ ਜਗਾਈ ਸੀ, ਜਿਸ ਸਦਕਾ ਉਹ ਧਰਮ ਦੀ ਰੱਖਿਆ ਲਈ ਅਟੱਲ ਰਹੇ। ਜੋਤ ਜਗਾਉਣ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ। ਜਿਸ ਘਰ ਵਿੱਚ ਸਵੇਰੇ-ਸ਼ਾਮ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ ਅਤੇ ਜੋਤ ਜਗਦੀ ਹੈ, ਉੱਥੇ ਕਦੇ ਰਿਜ਼ਕ ਦੀ ਕਮੀ ਨਹੀਂ ਰਹਿੰਦੀ। ਇਹ ਇੱਕ ਅਜਿਹੀ ਸਕਾਰਾਤਮਕ ਊਰਜਾ ਪੈਦਾ ਕਰਦੀ ਹੈ, ਜੋ ਘਰ ਦੇ ਮੈਂਬਰਾਂ ਦੀ ਮਿਹਨਤ ਵਿੱਚ ਸਫਲਤਾ ਪਾਉਂਦੀ ਹੈ। ਮੰਨਿਆ ਜਾਂਦਾ ਹੈ ਕਿ ਜੋਤ ਦੀ ਰੌਸ਼ਨੀ ਬੱਚਿਆਂ ਦੀ ਬੁਰੀ ਨਜ਼ਰ ਅਤੇ ਨਕਾਰਾਤਮਕ ਸ਼ਕਤੀਆਂ ਤੋਂ ਬਚਾ ਕੇ ਰੱਖਦੀ ਹੈ। ਜਦੋਂ ਬੱਚੇ ਬਚਪਨ ਤੋਂ ਹੀ ਘਰ ਵਿੱਚ ਜੋਤ ਜਗਦੀ ਅਤੇ ਮਾਪਿਆਂ ਨੂੰ ਧਿਆਨ ਲਗਾਉਂਦੇ ਦੇਖਦੇ ਹਨ, ਤਾਂ ਉਹਨਾਂ ਵਿੱਚ ਚੰਗੇ ਸੰਸਕਾਰ ਪੈਦਾ ਹੁੰਦੇ ਹਨ। ਉਹਨਾਂ ਦਾ ਮਨ ਪੜ੍ਹਾਈ ਅਤੇ ਨੇਕ ਕੰਮਾਂ ਵਿੱਚ ਲੱਗਦਾ ਹੈ। ਘਰ ਦਾ ਸ਼ੁੱਧ ਅਤੇ ਸ਼ਾਂਤ ਵਾਤਾਵਰਣ ਵੀ ਬੱਚਿਆਂ ਨੂੰ ਮਾਨਸਿਕ ਅਤੇ ਸਰੀਰਕ ਤੌਰ 'ਤੇ ਤੰਦਰੁਸਤ ਰੱਖਦਾ ਹੈ। ਜੋਤ ਜਗਾਉਣ ਨਾਲ ਘਰ ਵਿੱਚੋਂ ਚਿੜਚਿੜਾਪਨ ਅਤੇ ਆਪਸੀ ਝਗੜੇ ਖਤਮ ਹੁੰਦੇ ਹਨ। ਜਦੋਂ ਮਨ ਸ਼ਾਂਤ ਹੁੰਦਾ ਹੈ, ਤਾਂ ਪਰਿਵਾਰ ਵਿੱਚ ਪਿਆਰ ਵੱਧਦਾ ਹੈ, ਜਿਸ ਨਾਲ ਬੱਚੇ ਵੀ ਖੁਸ਼ਹਾਲ ਰਹਿੰਦੇ ਹਨ। ਜਿਥੈ ਨਾਮ ਜਪੀਐ ਪ੍ਰਭ ਪਿਆਰੇ, ਸੋ ਅਸਥਲ ਸੋਇਨ ਚੁਬਾਰੇ। ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਉਹ ਥਾਂ ਸੋਨੇ ਦੇ ਮਹਿਲਾਂ ਵਰਗੀ ਪਵਿੱਤਰ ਅਤੇ ਬਰਕਤ ਵਾਲੀ ਹੋ ਜਾਂਦੀ ਹੈ।
ਬਾਬਾ ਦੀਪ ਸਿੰਘ ਜੀ ਵਰਗੇ ਮਹਾਂਪੁਰਖਾਂ ਦੀ ਮਿਹਰ ਸਦਕਾ ਤੁਹਾਡੇ ਬੱਚਿਆਂ ਅਤੇ ਪਰਿਵਾਰ ਤੇ ਹਮੇਸ਼ਾ ਖੁਸ਼ੀਆਂ ਬਣੀਆਂ ਰਹਿਣ। ਸੱਚੇ ਦਿਲੋਂ ਕੀਤੀ ਹੋਈ ਅਰਦਾਸ ਬਾਬਾ ਦੀਪ ਸਿੰਘ ਜੀ ਜ਼ਰੂਰ ਸੁਣਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਭ ਦੇ ਦਿਲਾਂ ਦੀਆਂ ਪੂਰੀਆਂ ਕਰਿਓ, ਸਭ ਦੀਆਂ ਅਰਦਾਸਾਂ ਸੁਣਿਓ ਮੇਰੇ ਵਾਹਿਗੁਰੂ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।